ਜਿੱਥੇ ਸਿੱਖ ਪੰਥ ਕਾਫੀ ਨਾਰਾਜ਼ ਨਜ਼ਰ ਆ ਰਿਹਾ ਸੀ, ਪਰ ਜਿਹੜੇ ਨਵੇਂ ਜਥੇਦਾਰ ਬਣੇ ਨੇ ਜੀ ਕੁਲਬੀਰ ਸਿੰਘ ਗੜਗੱਜ ਵੱਲੋਂ ਜਿੱਥੇ ਇੱਕ ਗਰਜ ਦੇ ਨਾਲ ਕੌਮ ਨੂੰ ਸੰਦੇਸ਼ ਜਾਰੀ ਕੀਤਾ ਗਿਆ, ਉਹਨਾਂ ਕਿਹਾ ਕਿ ਆਪਾਂ ਪੰਥ ਦੇ ਵਿੱਚ ਏਕਤਾ ਲੈ ਕੇ ਆਵਾਂਗੇ, ਪੰਥ ਦੇ ਵਿੱਚ ਜਿੱਥੇ ਕਮੀਆਂ ਆਪਾਂ ਉਸ ਨੂੰ ਦੂਰ ਕਰਾਂਗੇ ਜੀ।
ਬਿਲਕੁਲ, ਜਿਹੜੇ ਨਵੇਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਥਾਪੇ ਗਏ ਹੈ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਵੱਲੋਂ ਜੇ ਆਪਾਂ ਦੇਖੋ ਇਹਨਾਂ ਵਿਵਾਦਾਂ ਦੇ ਵਿਚਕਾਰ ਵੱਡਾ ਘਮਸਾਨ ਪਿਆ ਵਾ।
ਜੀ,
ਮੈਂ ਸਮਝਦਾ ਕਿ ਗੜਗੱਜ ਸਾਹਿਬ ਨੇ ਇੱਕ ਚੰਗਾ ਸੁਨੇਹਾ ਦੇਣ ਦਾ ਉਪਰਾਲਾ ਕੀਤਾ ਹੈ। ਇਹ ਵੀ ਕਿਹਾ ਹੈ ਕਿ ਜੇ ਮੇਰੇ 'ਚ ਸੇਵਾ ਕਰਦਿਆਂ ਕੋਈ ਨੁਕਸ ਜਾਂ ਦਾ ਪੰਥ ਵੱਲੋਂ ਕੋਈ ਕਮੀ ਪੇਸ਼ੀ ਪਾਈ ਗਈ ਤਾਂ ਮੈਂ ਦੋਨੇ ਹੱਥ ਜੋੜ ਕੇ ਆਪਣੀ ਸੇਵਾ ਤੋਂ ਲਾਂਭੇ ਹੋਵਾਂਗਾ ਤੇ ਨਵੇਂ ਜਥੇਦਾਰ ਨੂੰ ਇਸੇ ਤਰੀਕੇ ਦੇ ਨਾਲ ਸਰੋਪਾ ਦੇ ਕੇ ਵਿਦਾਇਗੀ ਲਵਾਂਗਾ। ਜਿਹੜੀਆਂ ਕੋਈ ਧਿਰਾਂ, ਚਾਹੇ ਨਿਹੰਗ ਸਿੰਘ ਹੈ ਜਾਂ ਹੋਰ ਸਿੱਖ ਜਥੇ ਪੰਥਕ ਜਥੇਬੰਦੀਆਂ ਤੇ ਮੇਰੇ ਨਾਲ ਨਾਰਾਜ਼ ਨੇ, ਕੋਈ ਇਸ਼ੂ ਹੈਗੇ ਆ, ਤਾਂ ਮੈਂ ਨੰਗੇ ਪੈਰੀਂ ਵੀ ਉਹਨਾਂ ਕੋਲੇ ਚੱਲ ਕੇ ਜਾਣ ਨੂੰ ਤਿਆਰ ਹਾਂ। ਜਿਸ ਏਕੇ ਦੀ ਗੱਲ ਕਰਦੇ ਹਾਂ, ਜਿਸ ਵੰਡੀ ਦੀ ਗੱਲ ਜਿਹੜੀ ਹੈਗੀ ਹੈ ਗੜਗੱਜ ਸਾਹਿਬ ਨੇ ਕੀਤੀ ਹੈ, ਜੇ ਆਪਾਂ ਉਸੇ ਮੁੱਦੇ ਤੇ ਗੱਲ ਕਰੀਏ ਤਾਂ ਏਕਤਾ ਕਿਹੜੇ ਸੱਦੇ ਦਾ ਮੰਨਿਆ ਜਾਏਗਾ? ਹੁਣ ਜਥੇਦਾਰ ਸਾਹਿਬ ਕਹਿ ਰਹੇ ਆ ਕਿ ਵੀ ਮੈਂ ਤਾਂ ਪੰਥਕ ਏਕਾ, ਪੰਥ ਦੀ ਮਜ਼ਬੂਤੀ ਦੇ ਲਈ ਸਾਰਾ ਕੁਝ ਕਰਾਂਗਾ, ਮੈਂ ਸਮਰਪਿਤ ਹੋਵਾਂਗਾ ਪੰਥ ਕੇ। ਗਿਆਨੀ ਰਘਬੀਰ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਨਿਯੁਕਤੀ ਕੀਤੀ ਗਈ ਹੈ ਇਹ ਮਰਿਆਦਾ ਦੀ ਘੋਰ ਉਲੰਘਣਾ ਹੈ, ਪਰ ਜੋ ਸਿਸਟਮ ਅਪਣਾਇਆ ਗਿਆ ਉਹ ਸਿਸਟਮ ਹੀ ਇਸ ਢੰਗ ਨਾਲ ਅਪਣਾਇਆ ਗਿਆ ਕਿ ਉਹਨਾਂ ਦੇ ਬਣਨ ਤੋਂ ਪਹਿਲਾਂ ਹੀ ਵਿਵਾਦ ਖੜੇ ਹੋ ਗਏ। ਗੜਗੱਜ ਸਾਹਿਬ ਏਕੇ ਦੀ ਗੱਲ ਜ਼ਰੂਰ ਕਰ ਰਹੇ ਹੈ। ਹੁਣ ਉਸ ਏਕੇ ਦੇ ਉੱਤੇ ਆਪਾਂ ਜੇ ਗੱਲ ਕਰੀਏ ਤਾਂ ਦਮਦਮੀ ਟਕਸਾਲ, ਦਮਦਮੀ ਟਕਸਾਲ ਆਪਾਂ ਸਾਰੇ ਜਾਣਦੇ ਹਾਂ, ਸਿੱਖ ਭਾਈਚਾਰੇ ਦੀ ਬੜੀ ਇੱਕ ਸਤਿਕਾਰਤ ਸੰਸਥਾ ਹੈਗੀ ਹੈ।
ਤੇ congress ਦੇ ਨੈਸ਼ਨਲ ਪ੍ਰਧਾਨ ਨੇ ਜੀ ਮੱਲਿਕਾਰਜੁਨ ਖੜਗੇ ਵੱਲੋਂ ਹੁਣ ਪੰਜਾਬ ਦੇ ਐਮਐਲਏ ਤੇ ਸਾਬਕਾ ਐਮਐਲਏ ਨੂੰ ਦਿੱਲੀ ਸੱਦ ਲਿਆ ਗਿਆ ਤੇ ਉਹਨਾਂ ਦੇ ਨਾਲ ਮੀਟਿੰਗ ਹੋਵੇਗੀ ਵੀ ਕੀ ਰਣਨੀਤੀ ਬਣਾਈ ਜਾਵੇ ਪੰਜਾਬ ਦੇ ਵਿੱਚ ਤੇ ਕਿਹੜੇ ਲੀਡਰ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਤੇ ਤੁਸੀਂ ਆਪਣੇ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਕੀ ਕੀ ਕੰਮ ਕਰਨੇ, ਲੋਕਾਂ ਨੂੰ ਕਿਵੇਂ ਨਾਲ ਜੋੜਨਾ, ਉਹਨਾਂ ਸਾਰਿਆਂ ਦੇ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ।
ਬਿਲਕੁਲ ਸਹੀ ਹੈ, ਜਿਸ ਤਰੀਕੇ ਨਾਲ congress ਦੀ ਕੌਮੀ ਲੀਡਰਸ਼ਿਪ ਨੇ, ਆਪਾਂ ਖੜਗੇ ਦੀ ਗੱਲ ਕਰ ਰਹੇ ਹਾਂ, rahulgandhi ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਉਹਨਾਂ ਵੱਲੋਂ ਭਲਕੇ ਜਿਹੜੀ ਦਿੱਲੀ ਦੇ ਵਿੱਚ ਸਹੀ ਗਿਆਰਾਂ ਵਜੇ ਪਾਰਟੀ ਹੈੱਡ ਆਫਿਸ 'ਚ ਮੀਟਿੰਗ ਬੁਲਾਈ ਗਈ ਹੈ।
ਜੀ।
ਜਿਹੜੇ ਪਾਰਟੀ ਦੇ ਸੂਤਰ ਦੱਸਦੇ ਆ ਕਿ rajawarring rahulgandhi ਦੇ ਬੜਾ ਨਜ਼ਦੀਕ ਨੇ, ਇਸ ਕਰਕੇ ਉਹਨਾਂ ਦੀ ਤਬਦੀਲੀ ਇੰਨਾ ਸੌਖੀ ਗੱਲ ਨਹੀਂ। ਦੂਜੇ ਪਾਸੇ ਪਾਰਟੀ ਦੇ ਅੰਦਰੋਂ ਹੀ ਇਹ ਵੀ ਆਵਾਜ਼ਾਂ ਉੱਠ ਰਹੀਆਂ ਕਿ rajawarring ਸਮੁੱਚੀ ਪਾਰਟੀ ਨਾਲ ਲੈ ਕੇ ਚੱਲ ਨਹੀਂ ਰਹੇ, ਇਸ ਕਰਕੇ ਅਜਿਹਾ ਪ੍ਰਧਾਨ ਲਿਆਉਣ ਦੀ ਲੋੜ ਹੈ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ।
ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਈਡੀ ਵੱਲੋਂ ਉਹਨਾਂ ਦੀ ਚੰਡੀਗੜ੍ਹ ਦੀ ਕੋਠੀ ਆ ਉਹ ਅਟੈਚ ਕਰ ਲਈ ਗਈ ਆ। ਮਾਲਾ ਕੀ ਮਾਮਲਾ ਕੀ ਆ ਡਰੱਗ ਦੇ ਵਿੱਚ ਉਹਨਾਂ ਕਿਹਾ ਕੋਈ ਲੈਣ ਦੇਣ ਹੋਇਆ ਸੀ, ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਸਪਸ਼ਟੀਕਰਨ ਵੀ ਦਿੱਤਾ ਸੀ ਵੀ ਕਹਿੰਦੇ ਹਲੇ ਤੱਕ ਮੈਨੂੰ ਕੋਈ ਲੈਟਰ ਜਾਂ ਕੋਰਟ ਦਾ ਸੰਮਣ ਕੋਈ ਮੈਨੂੰ ਨਹੀਂ ਆਇਆ, ਪਰ ਉਹਨਾਂ ਸਾਰੇ ਲੀਡਰਸ਼ਿਪ ਦਾ ਧੰਨਵਾਦ ਕੀਤਾ, ਕਹਿੰਦੇ ਜਿਹੜੇ ਮੇਰੇ ਨਾਲ ਖੜੇ ਨੇ ਜੀ।
ਜਿਹੜੇ ਈਡੀ ਵੱਲੋਂ ਜਾਰੀ ਹੋਇਆ ਜੋ ਮੀਡੀਆ 'ਚ ਆਇਆ, ਉਹ ਕਹਿੰਦੇ ਕਿ ਵੀ ਮਨੀ ਲਾਂਡਰਿੰਗ ਦੇ ਮਾਮਲੇ 'ਚ ਸੈਕਟਰ ਪੰਜ ਦੀ ਜਿਹੜੀ ਖਹਿਰਾ ਦੀ ਕੋਠੀ ਹੈ ਉਹਨੂੰ ਕੁਰਕ ਕੀਤਾ ਗਿਆ, ਉਹਦੇ ਨਾਲ ਮਨੀ ਲਾਂਡਰਿੰਗ ਕੇਸ ਉਹਦੇ ਪੈਸੇ ਦੇ ਮਾਮਲਿਆਂ ਨਾਲ ਬਣੀ ਹੈ ਜਾਂ ਖਰੀਦੀ ਗਈ ਹੈ।
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ, ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿੱਤਰਾ ਧੰਨਵਾਦ ਤੇ ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ। ਸੋ ਜਿੱਥੇ ਸਿੱਖ ਪੰਥ ਕਾਫੀ ਨਾਰਾਜ਼ ਨਜ਼ਰ ਆ ਰਿਹਾ ਸੀ, ਪਰ ਜਿਹੜੇ ਨਵੇਂ ਜਥੇਦਾਰ ਬਣੇ ਨੇ ਜੀ ਕੁਲਬੀਰ ਸਿੰਘ ਗੜਗੱਜ ਵੱਲੋਂ ਜਿੱਥੇ ਇੱਕ ਗਰਜ ਦੇ ਨਾਲ ਕੌਮ ਨੂੰ ਸੰਦੇਸ਼ ਜਾਰੀ ਕੀਤਾ ਗਿਆ, ਉਹਨਾਂ ਕਿਹਾ ਕਿ ਆਪਾਂ ਪੰਥ ਦੇ ਵਿੱਚ ਏਕਤਾ ਲੈ ਕੇ ਆਵਾਂਗੇ, ਪੰਥ ਦੇ ਵਿੱਚ ਜਿੱਥੇ ਕਮੀ ਆ ਆਪਾਂ ਉਸ ਨੂੰ ਦੂਰ ਕਰਾਂਗੇ ਜੀ।
ਬਿਲਕੁਲ, ਜਿਹੜੇ ਨਵੇਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਥਾਪੇ ਗਏ ਜਥੇਦਾਰ ਕੁਲਦੀਪ ਸਿੰਘ ਗੜਗੱਜ ਉਹਨਾਂ ਵੱਲੋਂ ਜੇ ਆਪਾਂ ਦੇਖੋ ਇਹਨਾਂ ਵਿਵਾਦਾਂ ਦੇ ਵਿਚਕਾਰ ਵੱਡਾ ਘਮਸਾਨ ਪਿਆ ਹੋਇਆ।
ਜੀ,
ਮੈਂ ਸਮਝਦਾ ਕਿ ਗੜਗੱਜ ਸਾਹਿਬ ਨੇ ਇੱਕ ਚੰਗਾ ਸੁਨੇਹਾ ਦੇਣ ਦਾ ਉਪਰਾਲਾ ਕੀਤਾ ਹੈ। ਉਹ ਕਹਿੰਦੇ ਜਿਹੜਾ ਪੰਥ ਹੈ ਜੇ ਹੀ ਖੇਰੂ ਖੇਰੂ ਹੋਏਗਾ, ਪਹਿਲਾਂ ਆਪਾਂ ਘਰ ਤਾਂ ਬਚਾ ਲਈਏ, ਕਹਿੰਦੇ ਵੰਡੀਆਂ ਬਾਅਦ ਚ ਪਾ ਲਿਓ, ਜੇ ਘਰ ਹੀ ਨਾ ਰਿਹਾ ਤਾਂ ਵੰਡੀਆਂ ਕਿਸ ਦੀਆਂ ਪਾਵਾਂਗੇ। ਪੰਥਕ ਏਕੇ ਦੀ ਗੱਲ ਕੀਤੀ ਹੈ। ਇਹ ਵੀ ਕਿਹਾ ਹੈ ਕਿ ਜੇ ਮੇਰੇ 'ਚ ਸੇਵਾ ਕਰਦਿਆਂ ਕੋਈ ਨੁਕਸ ਜਾਂ ਦਾ ਪੰਥ ਵੱਲੋਂ ਕੋਈ ਕਮੀ ਪੇਸ਼ੀ ਪਾਈ ਗਈ ਤਾਂ ਮੈਂ ਦੋਨੇ ਹੱਥ ਜੋੜ ਕੇ ਆਪਣੀ ਸੇਵਾ ਤੋਂ ਲਾਂਭੇ ਹੋਵਾਂਗਾ ਤੇ ਨਵੇਂ ਜਥੇਦਾਰ ਨੂੰ ਇਸੇ ਤਰੀਕੇ ਦੇ ਨਾਲ ਸਰੋਪਾ ਦੇ ਕੇ ਵਿਦਾਇਗੀ ਲਵਾਂਗਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਕੋਈ ਧਿਰਾਂ, ਚਾਹੇ ਨਿਹੰਗ ਸਿੰਘ ਹੈ ਜਾਂ ਹੋਰ ਸਿੱਖ ਜਥੇ ਪੰਥਕ ਜਥੇਬੰਦੀਆਂ, ਇਹ ਮੇਰੇ ਨਾਲ ਨਾਰਾਜ਼ ਨੇ, ਕੋਈ ਇਸ਼ੂ ਹੈਗੇ ਆ, ਤਾਂ ਮੈਂ ਨੰਗੇ ਪੈਰੀ ਵੀ ਉਹਨਾਂ ਕੋਲੇ ਚੱਲ ਕੇ ਜਾਣ ਨੂੰ ਤਿਆਰ ਹਾਂ। ਉਹਨਾਂ ਨੇ ਵੱਖ-ਵੱਖ ਸਿੱਖ ਹਸਤੀਆਂ, ਪੰਥ ਨਾਲ ਜੁੜੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਇੱਕ ਚੰਗਾ ਸੁਨੇਹਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜਿਸ ਏਕੇ ਦੀ ਗੱਲ ਕਰਦੇ ਹਾਂ, ਜਿਸ ਵੰਡੀ ਦੀ ਗੱਲ ਜਿਹੜੀ ਹੈਗੀ ਹੈ ਗੜਗੱਜ ਸਾਹਿਬ ਨੇ ਕੀਤੀ ਹੈ, ਜੇ ਆਪਾਂ ਉਸੇ ਮੁੱਦੇ ਤੇ ਗੱਲ ਕਰੀਏ ਤਾਂ ਏਕਤਾ ਕਿਹੜੇ ਸੱਦੇ ਦਾ ਮੰਨਿਆ ਜਾਏਗਾ? ਹੁਣ ਜਥੇਦਾਰ ਸਾਹਿਬ ਕਹਿ ਰਹੇ ਆ ਕਿ ਵੀ ਮੈਂ ਤਾਂ ਪੰਥਕ ਏਕਾ, ਪੰਥਕ ਦੀ ਮਜ਼ਬੂਤੀ ਦੇ ਲਈ ਸਾਰਾ ਕੁਝ ਕਰਾਂਗਾ, ਮੈਂ ਸਮਰਪਿਤ ਹੋਵਾਂਗਾ ਪੰਥਕ ਏਕੇ ਲਈ, ਪੰਥਕ ਸੇਵਾਵਾਂ ਲਈ। ਪਰ ਦੂਜੇ ਪਾਸੇ ਜਿਹੜੀ ਉਹਨਾਂ ਦੀ ਨਿਯੁਕਤੀ ਹੋਈ ਹੈ, ਉਸ ਨਿਯੁਕਤੀ ਨੂੰ ਲੈ ਕੇ ਸਵਾਲ ਵਿਵਾਦ ਠੱਲਣ ਦਾ ਨਾਂ ਨਹੀਂ ਲੈ ਰਹੇ। ਜਿਹੜੇ ਹੁਣ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਹੋ ਚੁੱਕੇ ਹੈ ਗਿਆਨੀ ਰਘਵੀਰ ਸਿੰਘ, ਅਜੇ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਪਣੀਆਂ ਸੇਵਾਵਾਂ ਹੈੱਡ ਗ੍ਰੰਥੀ ਦੇ ਤੌਰ ਤੇ ਨਿਭਾ ਰਹੇ ਹੈ। ਤੇ ਗਿਆਨੀ ਰਘਵੀਰ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਨਿਯੁਕਤੀ ਕੀਤੀ ਗਈ ਹੈ ਇਹ ਮਰਿਆਦਾ ਦੀ ਘੋਰ ਉਲੰਘਣਾ ਹੈ। ਦੇਖੋ, ਕੋਈ ਸਧਾਰਨ ਸਿੱਖ ਵੀ ਵੈਸੇ ਤਾਂ ਹਰ ਸਿੱਖ ਦਾ ਇੱਕ ਸਤਿਕਾਰ ਹੈ, ਕਹਿਣ ਦਾ ਅਧਿਕਾਰ ਹੈ, ਪਰ ਜਿਸ ਵੱਡੇ ਉੱਚੇ ਅਹੁਦੇ ਤੇ ਬੈਠਾ ਸੇਵਾਵਾਂ ਨਿਭਾ ਰਿਹਾ ਕੋਈ ਸਿੱਖ ਆਗੂ ਹੋਵੇ, ਅਕਾਲ ਤਖਤ ਦੇ ਜਥੇਦਾਰ ਰਹੇ ਹੋਣ, ਹੁਣ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੈੱਡ ਗ੍ਰੰਥੀ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਹੋਣ, ਤੇ ਉਹ ਗੱਲ ਕਹਿਣਾ ਕਿ ਅਕਾਲ ਤਖਤ ਦੇ ਜਥੇਦਾਰ ਜਿਹੜੀ ਨਵੀਂ ਨਿਯੁਕਤੀ ਹੋਈ ਹੈ, ਇਸੇ ਤਰੀਕੇ ਨਾਲ ਜਿਹੜੀ ਇੱਕ ਦੂਜੀ ਨਿਯੁਕਤੀ ਹੋਈ ਹੈ, ਉਹਨਾਂ ਨਿਯੁਕਤੀਆਂ ਦੇ ਵਿੱਚ ਘੋਰ ਉਲੰਘਣਾ ਹੋਈ ਹੈ। ਤਾਂ ਫਿਰ ਇਸ ਮਾਮਲੇ ਦੇ ਉੱਤੇ ਜਿਹੜੀ ਗੱਲ ਕਹਿ ਰਹੇ ਗੜਗੱਜ ਸਾਹਿਬ, ਜਿਹੜੀ ਬੁਨਿਆਦ ਹੀ ਇਸ ਤਰੀਕੇ ਨਾਲ ਵਿਵਾਦਾਂ ਨਾਲ ਜਥੇਦਾਰ ਗੜਗੱਜ ਦਾ ਮੈਂ ਸਮਝਾਂ ਕਿ ਇਸ ਮਾਮਲੇ 'ਚ ਕੋਈ ਕਸੂਰ ਹੈ ਜਾਂ ਨਹੀਂ ਹੈ, ਪਰ ਜੋ ਸਿਸਟਮ ਅਪਣਾਇਆ ਗਿਆ ਉਹ ਸਿਸਟਮ ਹੀ ਇਸ ਢੰਗ ਨਾਲ ਅਪਣਾਇਆ ਗਿਆ ਕਿ ਉਹਨਾਂ ਦੇ ਬਣਨ ਤੋਂ ਪਹਿਲਾਂ ਹੀ ਵਿਵਾਦ ਖੜੇ ਹੋ ਗਏ। ਗੜਗੱਜ ਸਾਹਿਬ ਏਕੇ ਦੀ ਗੱਲ ਜ਼ਰੂਰ ਕਰ ਰਹੇ ਹੈ। ਹੁਣ ਉਸੇ ਏਕੇ ਦੇ ਉੱਤੇ ਆਪਾਂ ਜੇ ਗੱਲ ਕਰੀਏ ਤਾਂ ਦਮਦਮੀ ਟਕਸਾਲ, ਦਮਦਮੀ ਟਕਸਾਲ ਆਪਾਂ ਸਾਰੇ ਜਾਣਦੇ ਹਾਂ, ਸਿੱਖ ਭਾਈਚਾਰੇ ਦੀ ਬੜੀ ਇੱਕ ਸਤਿਕਾਰਤ ਸੰਸਥਾ ਹੈਗੀ ਹੈ। ਦਮਦਮੀ ਟਕਸਾਲ ਵੱਲੋਂ ਵੀ ਹੁਣ ਚੌਦਾਂ ਮਾਰਚ ਨੂੰ ਇੱਕ ਦਿਨ ਬਾਅਦ ਦੇ ਵਿੱਚ ਉੱਥੇ ਵੱਡਾ ਪੰਥਕ ਇਕੱਠ ਰੱਖਿਆ ਗਿਆ।
ਜੀ।
ਉਹਨਾਂ ਵੱਲੋਂ ਵੀ ਇਹੀ ਸਵਾਲ ਉਠਾਇਆ ਜਾ ਰਿਹਾ ਹੈ ਕਿ ਜਿਹੜੀਆਂ ਨਿਯੁਕਤੀਆਂ ਹੋਈਆਂ, ਇਹ ਘੋਰ ਉਲੰਘਣਾ ਹੋਈ ਹੈ, ਮਰਿਆਦਾ ਮੁਤਾਬਕ ਨਹੀਂ ਹੋਈਆਂ। ਚਾਹੇ ਤਾਂ ਅਕਾਲ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦੀ ਗੱਲ ਕਰ ਲਈਏ, ਚਾਹੇ ਤਖਤ ਕੇਸਗੜ੍ਹ ਸਾਹਿਬ ਦੀ ਨਿਯੁਕਤੀ ਨੂੰ ਲੈ ਕੇ, ਉਸ ਮਾਮਲੇ ਨੂੰ ਲੈ ਕੇ ਵੱਡਾ ਪੰਥਕ ਇਕੱਠ ਦਮਦਮੀ ਟਕਸਾਲ ਵੱਲੋਂ। ਉਹ ਵੀ ਕਹਿ ਰਹੇ ਕਿ ਅਸੀਂ ਪੰਥਕ ਏਕੇ ਲਈ, ਪੰਥਕ ਮਰਿਆਦਾ ਬਚਾਉਣ ਲਈ, ਉਹਨਾਂ ਦੀ ਰਾਖੀ ਲਈ ਵੱਡਾ ਪੰਥਕ ਇਕੱਠ ਕਰ ਰਹੇ ਹਾਂ। ਤੇ ਦੂਜੇ ਪਾਸੇ ਗੜਗੱਜ ਸਾਹਿਬ ਇਹ ਕਹਿ ਰਹੇ ਕਿ ਮੈਂ ਬੜਾ ਸਤਿਕਾਰ ਕਰਦਾ ਹਾਂ ਉਸ ਸੰਸਥਾ ਦਾ, ਉਸ ਸੰਸਥਾ ਦੀ ਜਿਹੜੀ ਲਹਿਰ ਹੈ, ਮੇਰੇ ਵੀ ਸਕੇ ਸੰਬੰਧੀਆਂ ਨੇ ਕਹਿੰਦੇ ਬੜਾ ਹਿੱਸਾ ਪਾਇਆ, ਕੰਟਰੀਬਿਊਟ ਕੀਤਾ ਹੈ। ਪਰ ਇਹਦੇ ਬਾਵਜੂਦ ਸਵਾਲ ਉੱਥੇ ਆ ਕੇ ਖੜਾ ਹੋ ਜਾਂਦਾ ਹੈ ਕਿ ਨਿਯੁਕਤੀਆਂ ਕਿਸ ਕਦਰ ਹੋਈਆਂ, ਜਦੋਂ ਮਰਿਆਦਾ ਦਾ ਸਵਾਲ ਗਿਆਨੀ ਰਘਵੀਰ ਸਿੰਘ ਉਠਾ ਰਿਹਾ ਹੈ, ਦਮਦਮੀ ਟਕਸਾਲ ਉਠਾ ਰਹੀ ਹੈ। ਤੀਜੀ ਇੱਕ ਹੋਰ ਤੇਰਾ ਆਪਾਂ ਗੱਲ ਉਹਦੀ ਵੀ ਜ਼ਰੂਰ ਕਰਨੀ ਹੈ, ਉਹ ਵੀ ਪੰਥਕ ਏਕੇ ਦੀ ਗੱਲ ਕਰਦੇ ਆ।
ਉਹ ਹੈਗੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਜਿਨ੍ਹਾਂ ਜਥੇਦਾਰ ਕੁਲਦੀਪ ਸਿੰਘ ਵਡਾਲਾ ਹੈ, ਬੀਬੀ ਜਗੀਰ ਕੌਰ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਰਹੇ ਹੈ, ਇਹਦੇ ਜਿਹੜੇ ਹੋਰ ਵੱਡੇ ਕੱਦਾਵਰ ਆਗੂ ਨੇ ਅਕਾਲੀ ਦਲ ਦੇ, ਪ੍ਰੇਮ ਸਿੰਘ ਚੰਦੂਮਾਜਰਾ ਨੇ, ਸੁਰਜੀਤ ਸਿੰਘ ਰੱਖੜਾ ਨੇ, ਵੱਖ-ਵੱਖ ਅਕਾਲੀ ਆਗੂ ਮਨਪ੍ਰੀਤ ਸਿੰਘ ਇਆਲੀ ਹੈ, ਸਾਰਿਆਂ ਵੱਲੋਂ ਹੋਰ ਦੋ ਦਿਨ ਬਾਅਦ ਯਾਨੀ ਅਠਾਰਾਂ ਮਾਰਚ ਨੂੰ ਅਕਾਲ ਤਖਤ ਕੰਪਲੈਕਸ ਵਿਖੇ ਵੱਡਾ ਪੰਥਕ ਇਕੱਠ ਰੱਖਿਆ ਗਿਆ।
ਜੀ,
ਗੱਲ ਉੱਥੇ ਵੀ ਇੱਕੋ ਹੀ ਹੈ। ਦੇਖੋ, ਸੂਈ ਤਾਂ ਸਭ ਜਗ੍ਹਾ ਇੱਕੋ ਹੀ ਘੁੰਮਦੀ ਹੈ, ਪਰ ਉਹਦੇ ਧੁਨਾਂ ਵੱਖਰੋ ਵੱਖਰੀਆਂ ਨਿਕਲਦੀਆਂ। ਗੜਗੱਜ ਸਾਹਿਬ ਵੀ ਪੰਥਕ ਏਕੇ ਦੀ ਗੱਲ ਕਰ ਰਹੇ ਹੈ, ਦਮਦਮੀ ਟਕਸਾਲ ਵੀ ਪੰਥਕ ਏਕੇ ਦੀ ਗੱਲ ਕਰ ਰਹੀ ਹੈ, ਤੇ ਹੁਣ ਜਦੋਂ ਆਪਾਂ ਤੀਜੇ ਇਕੱਠ ਦੀ ਗੱਲ ਕਰਦੇ ਹਾਂ ਅਠਾਰਾਂ ਮਾਰਚ ਨੂੰ ਹੋ ਰਿਹਾ, ਗੱਲ ਉੱਥੇ ਵੀ ਪੰਥਕ ਏਕਾ ਤੇ ਮਰਿਆਦਾ ਦੀ ਜਿਹੜੀ ਘੋਰ ਉਲੰਘਣਾ ਉਹਨਾਂ ਮੁੱਦਿਆਂ ਨੂੰ ਲੈ ਕੇ ਉਹ ਵੀ ਕਹਿੰਦੇ ਕਿ ਜਿਹੜੀਆਂ ਨਵੀਆਂ ਨਿਯੁਕਤੀਆਂ ਸਾਨੂੰ ਪ੍ਰਵਾਨ ਨਹੀਂ ਹੈ। ਚਾਹੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਗੱਲ ਕਰਦੇ ਆ, ਚਾਹੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਦੀ ਗੱਲ ਕਰੀਏ, ਉਹ ਕਹਿੰਦੇ ਸਾਨੂੰ ਜਿਸ ਢੰਗ ਨਾਲ ਇਹ ਹੋਈ ਹੈ ਇਹ ਮਰਿਆਦਾ ਦੀ ਉਲੰਘਣਾ ਤੇ ਸਾਨੂੰ ਨਿਯੁਕਤੀਆਂ ਪ੍ਰਵਾਨ ਨਹੀਂ। ਜਿਹੜੇ ਪਹਿਲੇ ਜਥੇਦਾਰ ਹੈ ਗਿਆਨੀ ਰਘਵੀਰ ਸਿੰਘ ਹੋਣ, ਗਿਆਨੀ ਹਰਪ੍ਰੀਤ ਸਿੰਘ ਹੋਣ, ਉਹਨਾਂ ਨੂੰ ਆਪਣੇ ਅਹੁਦਿਆਂ ਤੇ ਬਹਾਲੀ ਹੋਣੀ ਚਾਹੀਦੀ ਹੈ। ਹੁਣ ਇਸ ਮਾਮਲੇ ਦੇ ਮੁੱਦੇ ਦੇ ਉੱਤੇ ਆਪੇ ਆਪਾਂ ਜਦੋਂ ਜ਼ਿਕਰ ਕਰਦੇ ਹਾਂ, ਗੜਗੱਜ ਸਾਹਿਬ ਪੰਥਕ ਏਕੇ ਦੀ ਗੱਲ ਕਰਦੇ ਆ, ਬਿਲਕੁਲ ਗੱਲ ਕਰਨੀ ਬਣਦੀ ਹੈ ਪਰ ਕਿਹੜਾ ਪੰਥਕ ਏਕਾ ਮੰਨਿਆ ਜਾਏਗਾ?
ਜੀ,
ਦਮਦਮੀ ਟਕਸਾਲ ਵਾਲਾ ਮੰਨਿਆ ਜਾਏਗਾ, ਅਠਾਰਾਂ ਮਾਰਚ ਨੂੰ ਜਿਹੜਾ ਅਕਾਲ ਤਖਤ ਕੰਪਲੈਕਸ ਇਕੱਠ ਹੋਣ ਜਾ ਰਿਹਾ ਉਹ ਮੰਨਿਆ ਜਾਏਗਾ, ਜਾਂ ਜੋ ਗੜਗੱਜ ਸਾਹਿਬ ਕਹਿ ਰਹੇ? ਆਖਰਕਾਰ ਦੇਖੋ, ਕਿਤੇ ਨਾ ਕਿਤੇ ਕੋਈ ਵੱਡਾ ਸਵਾਲ ਤਾਂ ਖੜਾ ਹੁੰਦਾ ਹੀ ਹੈ, ਕਿਤੇ ਕੋਈ ਵੱਡੀ ਅੜਚਣ ਕਹਿ ਲਓ, ਕੋਈ ਵੱਡੀ ਸਮੱਸਿਆ ਤਾਂ ਹੈ ਹੀ ਹੈ। ਜਦੋਂ ਸਾਰੀਆਂ ਧਿਰਾਂ ਪੰਥਕ ਮਜ਼ਬੂਤੀ ਦੀ ਗੱਲ ਕਰਦੀਆਂ ਤੇ ਸਾਰੀਆਂ ਪੰਥਕ ਧਿਰਾਂ ਮਜ਼ਬੂਤੀ ਦੀ ਗੱਲ ਕਰਦੀਆਂ ਆਪਣਾ ਆਪਣੇ ਵਖਰੇਵਿਆਂ ਨੂੰ ਵੀ ਬਰਾਬਰ ਲੈ ਕੇ ਬੈਠੀਆਂ, ਫਿਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਕਿਧਰੇ ਇਹ ਵੀ ਲੱਗਦਾ ਚਾਹੇ ਗੜਗੱਜ ਸਾਹਿਬ ਹੋਣ ਤੇ ਚਾਹੇ ਦਮਦਮੀ ਟਕਸਾਲ ਹੋਵੇ ਤੇ ਚਾਹੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਹੋਣ, ਵਖਰੇਵਿਆਂ ਦੇ ਬਾਵਜੂਦ ਜਦੋਂ ਪੰਥਕ ਏਕੇ ਦੀ ਗੱਲ ਕੀਤੀ ਜਾਂਦੀ ਹੈ, ਕਿਧਰੇ ਲੱਗਦਾ ਇਹ ਸਵਾਲ ਦਾ ਜਵਾਬ ਤਾਂ ਫਿਰ ਪੰਥਕ ਧਿਰਾਂ ਜਾਂ ਪੰਥ ਨੂੰ ਹੀ ਲੱਭਣਾ ਪਏਗਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਪਿਛਲੇ ਸਮੇਂ 'ਚ ਵੀ ਪੰਥ ਨਿਬੇੜੇ ਕਰਦਾ ਰਿਹਾ ਤੇ ਹੁਣ ਵੀ ਕਿਤੇ ਲੱਗਦਾ ਸਵਾਲ ਪੰਥ ਦੇ ਉੱਤੇ ਆ ਕੇ ਟਿਕੇ ਕਿ ਪੰਥ ਹੀ ਨਿਬੇੜਾ ਕਰੇਗਾ। ਇਹਨਾਂ ਸਾਰੀਆਂ ਧਿਰਾਂ ਜਿਹੜੇ ਏਕੇ ਦਾ ਦਾਅਵਾ ਕਰ ਰਹੀਆਂ ਇਹਦੇ ਬਾਵਜੂਦ ਵੱਡੇ ਸਵਾਲ ਵੀ ਨਿਯੁਕਤੀਆਂ ਨੂੰ ਲੈ ਕੇ, ਏਕੇ ਨੂੰ ਲੈ ਕੇ, ਲੀਡਰਸ਼ਿਪ ਨੂੰ ਲੈ ਕੇ ਉੱਠ ਰਹੇ ਆ।
ਜੀ,
ਫਿਰ ਜ਼ਿੰਮੇਵਾਰੀ ਕਿਧਰੇ ਲੱਗਦਾ ਕਿ ਸਿੱਧੀ ਆ ਕੇ ਸਮੁੱਚੇ ਪੰਥ ਦੇ ਉੱਤੇ ਆ ਕੇ ਟਿਕਦੀ ਹੈ ਕਿ ਸਮੁੱਚਾ ਪੰਥ ਕੀ ਨਿਰਣਾ ਲਏਗਾ, ਉਹਦੇ ਮੁਤਾਬਕ ਹੀ ਉੱਭਰ ਕੇ ਆਏਗਾ ਅਗਲਾ ਮਾਮਲਾ।
ਜੀ।
ਜੀ,
ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਸਾਬਕਾ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਈ ਇਲਜ਼ਾਮ ਲੱਗ ਰਹੇ ਨੇ। ਹਾਲਾਂਕਿ ਇਹਨਾਂ ਇਲਜ਼ਾਮਾਂ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਚੁੱਪ ਨੇ। ਹਾਲਾਂਕਿ ਦਲਜੀਤ ਸਿੰਘ ਚੀਮਾ ਵਰਗੇ ਹੋਰ ਲੀਡਰ ਜਵਾਬ ਦਿੰਦੇ ਰਹਿੰਦੇ, ਪਰ ਸੁਖਬੀਰ ਸਿੰਘ ਬਾਦਲ ਦੀ ਚੁੱਪੀ ਬੜੇ ਰਾਜ਼ ਅੰਦਰੋਂ ਅੰਦਰ ਹੀ ਪੈਦਾ ਕਰ ਰਹੀ ਹੈ ਜੀ।
ਤੇਰਾ ਸਵਾਲ ਤੁਸੀਂ ਪਹਿਲਾਂ ਹੀ ਬਹੁਤ ਵਧੀਆ ਲੈਂਦੇ, ਪਰ ਮੈਂ ਸਮਝਦਾ ਕਿ ਜਿਹੜਾ ਸਵਾਲ ਹੈ ਬਹੁਤ ਹੀ ਕਮਾਲ ਦਾ ਸਵਾਲ ਹੈ। ਜਦੋਂ ਆਪਾਂ ਪੰਥਕ ਏਕੇ ਦੀ ਗੱਲ ਕਰ ਰਹੇ ਹਾਂ ਤੇ ਉਹਦੇ 'ਚ ਕਈ ਦਿਨ ਹੋ ਗਏ ਸੁਖਬੀਰ ਸਿੰਘ ਬਾਦਲ ਦੀ ਕੋਈ ਗੱਲ ਨਾ ਹੋਵੇ ਤਾਂ ਪੰਥਕ ਏਕੇ ਦਾ ਮੁੱਦਾ ਜਾਂ ਸਵਾਲ ਮੁਕੰਮਲ ਨਹੀਂ ਹੁੰਦੇ।
ਜੀ
ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ, ਅਸਤੀਫਾ ਦਿੱਤਾ ਵਾ, ਬੇਸ਼ੱਕ ਅਸਤੀਫਾ ਦਿੱਤਾ ਵਾ, ਪਰ ਅਜੇ ਵੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਨਾਂ ਨਾਲ ਹੀ ਜੁੜਿਆ ਸਿੱਧੇ ਜਾਂ ਸਿੱਧੇ ਤੌਰ ਤੇ।
ਜੀ।
ਅਜੇ ਪ੍ਰਭਾਵ ਹੈ ਵੀ ਹੈ, ਸੱਚਾਈ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਹੀ ਦਿਸ਼ਾ ਨਿਰਦੇਸ਼ ਦੇ ਰਿਹਾ ਅਕਾਲੀ ਦਲ ਨੂੰ, ਚਾਹੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੈ, ਚਾਹੇ ਕੋਰ ਕਮੇਟੀ ਹੈ, ਚਾਹੇ ਹੋਰ ਜਥੇਬੰਦੀਆਂ। ਹੁਣ ਸੁਖਬੀਰ ਸਿੰਘ ਬਾਦਲ ਦਾ ਇਸ ਕਰਕੇ ਵੀ ਗੱਲ ਜ਼ਿਕਰ ਕਰਨਾ ਬਣਦਾ ਹੈ ਕਿ ਜਦੋਂ ਆਪਾਂ ਪਿੱਛੇ ਚੱਲੀਏ, ਦੋ ਦਸੰਬਰ ਦੇ ਵਿੱਚ ਜਿਹੜਾ ਖਾਲਸਾ ਦੀ ਵਸੀਲ ਤੋਂ ਜਿਹੜੇ ਫੈਸਲੇ ਸੁਣਾਏ ਗਏ, ਉਹ ਸਾਰੀ ਕੜੀ ਜਾਂ ਸਾਰੀ ਜਿਹੜੀ ਲੜੀ ਆਪਾਂ ਗੱਲ ਕਰੀਏ, ਉਹ ਸਾਰੇ ਫੈਸਲੇ ਉਹ ਵੀ ਸਿੱਧੇ ਜਾਂ ਅਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਸਮੇਂ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ, ਉਹਦੇ ਨਾਲ ਹੀ ਜਾ ਕੇ ਜੁੜਦੇ ਆ। ਸੋ ਸੁਖਬੀਰ ਸਿੰਘ ਬਾਦਲ ਦਾ ਇਹਨਾਂ ਸਾਰੇ ਮਾਮਲਿਆਂ 'ਚ, ਇਹਨਾਂ ਵਿਵਾਦ ਦੇ ਵਿੱਚ ਚੁੱਪ ਰਹਿਣਾ ਆਪਣੇ ਆਪ 'ਚ ਹੀ ਵੱਡਾ ਸਵਾਲ ਆ। ਦੇਖੋ, ਕਈ ਵਾਰੀ ਕਹਿੰਦੇ ਕੋਈ ਇਨਸਾਨ ਚੁੱਪ ਰਹਿ ਜੇ ਤਾਂ ਚੁੱਪ ਰਹਿਣ 'ਚ ਵੀ ਬਹੁਤ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ। ਸੁਖਬੀਰ ਬਾਦਲ ਦੀ ਚੁੱਪੀ ਵੀ ਇਹ ਸਵਾਲ ਖੜੇ ਕਰਦੀ ਹੈ ਕਿ ਆਖਰ ਜਿਹੜਾ ਪੰਥ 'ਚ ਵਰਤਾਰਾ ਸਾਰਾ ਵਾਪਰ ਰਿਹਾ, ਜੋ ਕੁਝ ਵੀ ਵਾਪਰ ਰਿਹਾ, ਏਕੇ ਦੇ ਨਾਂ ਤੇ, ਵਖਰੇਵਿਆਂ ਦੇ ਨਾਂ ਤੇ, ਵੱਖ ਵੱਖ ਦੋਸ਼ ਪ੍ਰਤੀਦੋਸ਼, ਤੇ ਸੁਖਬੀਰ ਬਾਦਲ ਹੋਣੀ ਉਹ ਸਾਰੇ ਵਰਤਾਂਤ ਦੇ ਵਿੱਚ ਮੁੱਖ ਧੁਰਾ। ਆਪਾਂ ਇਹ ਨਹੀਂ ਕਹਿੰਦੇ ਕਿ ਸੁਖਬੀਰ ਬਾਦਲ ਇਹਨਾਂ ਘਟਨਾਵਾਂ ਲਈ ਜ਼ਿੰਮੇਵਾਰ ਆ, ਨਹੀਂ ਜ਼ਿੰਮੇਵਾਰ, ਇਹ ਪੰਥਕ ਧਿਰਾਂ ਤੇ ਪੰਥਕ ਜਿਹੜੇ ਹਲਕੇ ਉਹ ਇਸ ਮਾਮਲੇ 'ਚ ਨਿਬੇੜਾ ਕਰਨਗੇ। ਪਰ ਜੇ ਬੀਇੰਗ ਏ ਜਰਨਲਿਸਟ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਸਾਰੇ ਮਾਮਲੇ 'ਚ ਜਿਹੜੀ ਮੁੱਖ ਧੁਰੀ ਹੈ ਸੁਖਬੀਰ ਬਾਦਲ, ਉਹਨਾਂ ਤੋਂ ਬਗੈਰ ਕਿਸੇ ਮੁੱਦੇ ਦੇ ਉੱਤੇ ਗੱਲ ਹੋ ਨਹੀਂ ਸਕਦੀ, ਤੇ ਸੁਖਬੀਰ ਬਾਦਲ ਦੀ ਚੁੱਪੀ ਆਪਣੇ ਆਪ 'ਚ ਵੱਡੇ ਸਵਾਲ ਖੜੇ ਕਰਦੀ ਹੈ। ਇਸ ਕਰਕੇ ਵੀ ਗੱਲ ਬਣਦੀ ਹੈ ਕਿ ਜੋ ਸੁਖਬੀਰ ਬਾਦਲ ਤੋਂ ਪਹਿਲਾਂ ਉਹਨਾਂ ਦੇ ਪਿਤਾ ਦੀ ਆਪਾਂ ਗੱਲ ਕਰ ਲਈਏ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਰਹੇ। ਪੰਜਾਬ 'ਚ ਪੰਜਾਬ ਦੀ ਕੰਟਰੀਬਿਊਸ਼ਨ ਵੱਖ ਵੱਖ ਖੇਤਰਾਂ ਦੇ ਵਿੱਚ ਇੱਕ ਵੱਡਾ ਯੋਗਦਾਨ, ਚਾਹੇ ਪੰਥਕ ਗੱਲ ਕਰ ਲਈਏ, ਸਮਾਜਿਕ ਗੱਲ ਕਰ ਲਈਏ, ਸਰਕਾਰਾਂ ਦੀ, ਵਿਕਾਸ ਦੀ।
ਜੀ
ਤੇ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਬੜਾ ਕੁਝ ਵਾਪਰਿਆ, ਮੋਰਚੇ ਲੱਗੇ ਪੰਜਾਬ ਦੇ ਹਿੱਤਾਂ ਦੇ ਲਈ ਕੇਂਦਰ ਦੇ ਖਿਲਾਫ। ਪਰ ਉਸ ਤੋਂ ਬਾਅਦ ਜਦੋਂ ਤੋਂ ਸੁਖਬੀਰ ਸਿੰਘ ਬਾਦਲ ਨੇ ਅਗਵਾਈ ਸੰਭਾਲੀ, ਆਖਰ ਜਿਹੜਾ ਕਿਤੇ ਹੌਲੀ ਹੌਲੀ ਕਰਕੇ ਸਥਿਤੀ ਨਿਘਾਰ ਵੱਲ ਜਾਂਦੀ ਰਹੀ ਤੇ ਹੁਣ ਸਥਿਤੀ ਆ ਕੇ ਇੱਥੇ ਹੋ ਗਈ ਹੈ ਖੜੀ ਕਿ ਵੱਖ-ਵੱਖ ਪੰਥਕ ਧਿਰਾਂ ਪੰਥਕ ਏਕੇ ਦੀ ਗੱਲ ਕਰਦੀਆਂ, ਪਰ ਵਖਰੇਵੇਂ ਇਸ ਕਦਰ ਖੜੇ ਹੋਏ ਹੈ ਕਿ ਇੱਕ ਪਲੇਟਫਾਰਮ ਤੇ ਕਿਵੇਂ ਲਿਆਂਦਾ ਜਾ ਸਕਦਾ ਹੈ। ਸੋ ਸਿੱਧਾ ਮਾਮਲਾ ਸੁਖਬੀਰ ਸਿੰਘ ਬਾਦਲ ਨਾਲ ਵੀ ਜੁੜਦਾ ਹੈ ਔਰ ਇਸ ਮਾਮਲੇ ਦੀ ਵੱਡੀ ਇੱਕ ਕੜੀ, ਇੱਕ ਧੁਰਾ ਇਹ ਵੀ ਹੈ, ਕੋਈ ਧਿਰਾਂ ਵੱਲੋਂ ਇਹ ਵੀ ਸਵਾਲ ਉਠਾਏ ਜਾ ਰਹੇ ਹੈ ਕਿ ਪੰਥਕ ਏਕੇ ਲਈ ਸੁਖਬੀਰ ਬਾਦਲ ਹੋਣੀ ਜੇ ਕੋਈ ਤਿਆਗ ਦੀ ਭਾਵਨਾ ਦਿਖਾਉਣ ਤਾਂ ਸ਼ਾਇਦ ਅੱਜ ਵੀ ਪੰਥਕ ਏਕਾ ਹੋ ਸਕਦਾ ਹੈ, ਇਕੱਠੇ ਹੋਇਆ ਜਾ ਸਕਦਾ ਹੈ। ਇੱਕ ਸਵਾਲ ਹੈ, ਇਸ ਸਵਾਲ ਦਾ ਜਵਾਬ ਦੂਜੀ ਪੰਥਕ ਧਿਰ ਦੇ ਸਕਦੀ ਹੈ, ਦੇਗੀ ਲਾਜ਼ਮੀ, ਕਿ ਇਹਦੇ ਨਾਲ ਤਾਂ ਵਖਰੇਵੇਂ ਹੋਰ ਵਧਣਗੇ ਜਿਵੇਂ ਪਿਛਲੇ ਸਮੇਂ ਦੇਖਿਆ। ਪਰ ਜੋ ਕੋਈ ਸਾਰਾ ਕੁਝ ਵਾਪਰ ਰਿਹਾ, ਗੱਲ ਇਹਦੇ ਚ ਉੱਭਰ ਕੇ ਸਾਹਮਣੇ ਆ ਹੀ ਰਹੀ ਹੈ, ਚਾਹੇ ਸੁਖਬੀਰ ਬਾਦਲ ਹੋਣ ਚਾਹੇ ਦੂਜੇ ਅਕਾਲੀ ਆਗੂ ਹੋਣ, ਕਿਧਰੇ ਨਾ ਕਿਧਰੇ ਨੇੜਤਾ ਲਈ ਪੰਥਕ ਏਕੇ ਲਈ ਤਿਆਗ ਦੀ ਭਾਵਨਾ ਨਾਲ ਹੀ ਅੱਗੇ ਵਧਿਆ ਜਾ ਸਕਦਾ ਹੈ। ਜੀ।
ਜੀ, ਸੋ ਇਹ ਤਾਂ ਹੋ ਗਈ ਜੀ ਪੰਥ ਦੀ ਗੱਲ, ਤੇ ਦੂਜੇ ਪਾਸੇ ਗੱਲ ਕਰਾਂਗੇ ਜੀ ਪੰਜਾਬ ਦੀ congress ਦੀ। ਹੁਣ ਦਿੱਲੀ ਦੇ ਵਿੱਚ rahulgandhi ਤੇ congress ਦੇ ਨੈਸ਼ਨਲ ਪ੍ਰਧਾਨ ਨੇ ਜੀ ਮੱਲਿਕਾਰਜੁਨ ਖੜਗੇ ਵੱਲੋਂ ਹੁਣ ਪੰਜਾਬ ਦੇ ਐਮਐਲਏ ਤੇ ਸਾਬਕਾ ਐਮਐਲਏ ਨੂੰ ਦਿੱਲੀ ਸੱਦ ਲਿਆ ਗਿਆ ਤੇ ਉਹਨਾਂ ਦੇ ਨਾਲ ਮੀਟਿੰਗ ਹੋਵੇਗੀ ਵੀ ਕੀ ਰਣਨੀਤੀ ਬਣਾਈ ਜਾਵੇ ਪੰਜਾਬ ਦੇ ਵਿੱਚ ਤੇ ਕਿਹੜੇ ਲੀਡਰ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਤੇ ਤੁਸੀਂ ਆਪਣੇ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਕੀ ਕੀ ਕੰਮ ਕਰਨੇ, ਲੋਕਾਂ ਨੂੰ ਕਿਵੇਂ ਨਾਲ ਜੋੜਨਾ ਹੈ, ਉਹਨਾਂ ਸਾਰਿਆਂ ਦੇ ਵਿਚਾਰ ਚਰਚਾ ਕੀਤੀ ਜਾ ਸਕਦੀ ਹੈ ਜੀ।
ਬਿਲਕੁਲ ਸਹੀ ਹੈ, ਜਿਸ ਤਰੀਕੇ ਨਾਲ congress ਦੀ ਕੌਮੀ ਲੀਡਰਸ਼ਿਪ ਨੇ, ਆਪਾਂ ਖੜਗੇ ਦੀ ਗੱਲ ਕਰ ਰਹੇ ਹਾਂ, rahulgandhi ਦਾ ਜ਼ਿਕਰ ਕਰ ਰਹੇ ਹਾਂ ਤੁਸੀਂ, ਉਹਨਾਂ ਵੱਲੋਂ ਭਲਕੇ ਜਿਹੜੀ ਦਿੱਲੀ ਦੇ ਵਿੱਚ ਸਹੀ ਗਿਆਰਾਂ ਵਜੇ ਪਾਰਟੀ ਹੈੱਡ ਆਫਿਸ 'ਚ ਮੀਟਿੰਗ ਬੁਲਾਈ ਗਈ ਹੈ।
ਜੀ
ਉਹਦੇ ਵਿੱਚ ਪੰਜਾਬ ਦੇ ਮੌਜੂਦਾ ਜਿਹੜੇ ਵਿਧਾਇਕ ਹੈ, ਸਾਬਕਾ ਵਿਧਾਇਕ, ਦੂਜੀ ਲੀਡਰਸ਼ਿਪ, ਉਹਨਾਂ ਨੂੰ ਬੁਲਾਇਆ ਗਿਆ। ਹਾਲਾਂਕਿ ਏਜੰਡਾ ਮੀਡੀਆ 'ਚ ਸਪਸ਼ਟ ਨਹੀਂ ਹੈ, ਪਰ ਆਪਾਂ ਸਾਰੇ ਜਾਣਦੇ ਹਾਂ ਕਿ ਸਤਾਈ ਦੀਆਂ ਇਲੈਕਸ਼ਨ ਜਿਹੜੀਆਂ ਵਿਧਾਨ ਸਭਾ ਦੀਆਂ ਉਹ ਸਾਹਮਣੇ ਹੈ। ਉਹਦੇ ਚੱਲਦਿਆਂ ਉਹਦੇ ਮੱਦੇਨਜ਼ਰ ਤਿਆਰੀਆਂ ਪਾਰਟੀ ਵੱਲੋਂ, ਵਖਰੇਵੇਂ ਕਿਸ ਕਦਰ, ਕਿਸ ਤਰ੍ਹਾਂ ਦੀ ਲੀਡਰਸ਼ਿਪ ਹੋਣੀ ਚਾਹੀਦੀ ਹੈ, ਇਹ ਸਾਰੇ ਕਾਜ ਦੇ ਚੱਲਦਿਆਂ ਇੱਕ ਸਵਾਲ ਇਹ ਵੀ ਉੱਭਰ ਕੇ ਪਿਛਲੇ ਦਿਨ ਲਗਾਤਾਰ ਜਿਹੜਾ ਹੁਣ ਵੀ ਬਣਿਆ ਹੋਇਆ ਕਿ ਕੀ congress ਦੇ ਪ੍ਰਧਾਨ ਜਿਹੜੇ ਹੈਗੇ ਰਾਜਾ ਵੜਿੰਗ ਰਹਿਣਗੇ ਜਾਂ ਉਹਨਾਂ 'ਚ ਕੋਈ ਤਬਦੀਲੀ ਆਏਗੀ। ਜਿਹੜੇ ਪਾਰਟੀ ਦੇ ਸੂਤਰ ਦੱਸਦੇ ਆ ਕਿ ਰਾਜਾ ਵੜਿੰਗ rahulgandhi ਦੇ ਬੜਾ ਨਜ਼ਦੀਕ ਨੇ, ਇਸ ਕਰਕੇ ਉਹਨਾਂ ਦੀ ਤਬਦੀਲੀ ਇੰਨਾ ਸੌਖੀ ਗੱਲ ਨਹੀਂ। ਦੂਜੇ ਪਾਸੇ ਪਾਰਟੀ ਦੇ ਅੰਦਰੋਂ ਹੀ ਇਹ ਵੀ ਆਵਾਜ਼ਾਂ ਉੱਠ ਰਹੀਆਂ ਕਿ ਰਾਜਾ ਵੜਿੰਗ ਸਮੁੱਚੀ ਪਾਰਟੀ ਨਾਲ ਲੈ ਕੇ ਚੱਲ ਨਹੀਂ ਰਹੇ, ਇਸ ਕਰਕੇ ਅਜਿਹਾ ਪ੍ਰਧਾਨ ਲਿਆਉਣ ਦੀ ਲੋੜ ਹੈ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ। ਸੋ congress ਪਾਰਟੀ ਜਿਹੜੀ ਭਲਕੇ ਦੀ ਮੀਟਿੰਗ ਹੋਣ ਜਾ ਰਹੀ ਹੈ, ਬੜੀ ਅਹਿਮ ਮੀਟਿੰਗ ਹੈ। ਅਗਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਪੰਜਾਬ congress ਦਾ ਪ੍ਰਧਾਨ ਨਵਾਂ ਬਣੇਗਾ ਜੋ ਹੀ ਰਹੇਗਾ, ਉਹ ਸਵਾਲ ਵੀ ਆਏਗਾ ਇਹਨਾਂ ਮਾਮਲਿਆਂ ਦੇ ਵਿੱਚ। ਔਰ ਸਾਰੇ ਕਾਜ ਦੇ ਚੱਲਦਿਆਂ ਵਖਰੇਵੇਂ congress ਦਾ ਇੱਕ ਸੁਭਾਅ ਹੈ ਕਿ ਚਾਹੇ ਉਹ ਪੰਜਾਬ ਚ ਆ ਵੀ ਜਾਣ ਸੱਤਾ, ਚਾਹੇ ਨਾ ਆਉਣ, ਏਦਾਂ ਹੀ ਕੇਂਦਰ 'ਚ, ਜਿਹੜਾ ਵਖਰੇਵਾਂ ਜਾਂ ਮਤਭੇਦ ਹੈ, ਉਹ ਪਾਰਟੀ ਦਾ ਇੱਕ ਬੁਨਿਆਦੀ ਸਵਾਲ, ਉਹ ਨਹੀਂ ਛੱਡਦੇ। ਹੁਣ ਜੋ ਜਿਸ ਮੀਟਿੰਗ ਦਾ ਤੁਸੀਂ ਜ਼ਿਕਰ ਕਰ ਰਹੇ ਆ, ਉਹ ਮੀਟਿੰਗ ਦੇ ਐਨ ਮੌਕੇ ਦੇ ਉੱਤੇ ਰਾਣਾ ਜਿਹੜਾ ਗੁਰਜੀਤ ਹੈ, ਉਹਦੀ ਮੱਕੀ ਖਿਲਾਰ ਰੱਖੀ ਹੈ ਸੁਖਪਾਲ ਖਹਿਰਾ ਨੇ। ਰਾਣਾ ਗੁਰਜੀਤ ਜਿੱਥੇ ਜਾਂਦਾ, ਜਾ ਕੇ ਬੋਲਦਾ ਐਮਐਲਏ ਆਪ ਵੀ ਕਿ ਜੀ ਅੱਗੇ ਹੁਣ ਪਹਿਲਾਂ ਜਿਹੜੀ ਫਸਲੀ ਵਿਭਿੰਨਤਾ ਦੀ ਆਪਾਂ ਗੱਲ ਕਰਦੇ ਹਾਂ, ਉਹ ਕਹਿੰਦੇ ਤੁਸੀਂ ਹੁਣ ਮੱਕੀ ਬੀਜੋ, ਮੱਕੀ ਪੰਜਾਬ ਦੇ ਕਿਸਾਨਾਂ ਲਈ ਬੜੀ ਫਾਇਦੇਮੰਦ ਹੈ, ਐਮਐਸਪੀ ਮਿਲੇਗੀ, ਕਹਿੰਦੇ ਹੋਰ ਨਹੀਂ ਖਰੀਦੇਗਾ ਤਾਂ ਮੈਂ ਹੀ ਖਰੀਦਾਂਗਾ। ਹੁਣ ਸੁਖਪਾਲ ਖਹਿਰਾ ਕਹਿੰਦਾ ਵੀ ਇਹ ਕਿੱਥੋਂ ਮਾਮਲਾ ਆ ਗਿਆ, ਕਿਧਰੇ ਇਹ ਤਾਂ ਨਹੀਂ ਹੈਗਾ ਵੀ ਇਹ ਭਾਜਪਾ ਦੀ ਬੋਲੀ ਬੋਲ ਰਿਹਾ ਰਾਣਾ ਗੁਰਜੀਤ। ਸੋ ਜਿੱਦਾਂ ਆਪਾਂ ਵਿਆਹ 'ਚ ਬੀ ਦਾ ਲੇਖਾ ਦੀ ਗੱਲ ਕਰਦੇ ਹਾਂ, ਵਿਆਹ 'ਚ ਬੀ ਦਾ ਲੇਖਾ ਤਾਂ ਨਹੀਂ ਹੈ। ਇਹ ਜ਼ਰੂਰ ਹੈ ਕਿ congress ਦੀ ਮੀਟਿੰਗ 'ਚ ਮੱਕੀ ਦਾ ਖਿਲਾਰਾ ਜ਼ਰੂਰ ਪਿਆ ਹੋਇਆ, ਕਿਤੇ ਦਾਣੇ ਜਿਹੜੇ ਹੈਗੇ ਜਿਵੇਂ ਭੱਠੀ 'ਚ ਪਾਏ 'ਚ ਤੜਕ ਤੜਕ ਕਰਕੇ ਛਾਲਾਂ ਮਾਰ ਕੇ ਬਾਹਰ ਨਿਕਲਦੇ, ਸੇਕ ਲੱਗਦਾ। ਦੇਖਦੇ ਹਾਂ ਕਿਧਰੇ ਮੱਕੀ ਤਾਂ ਨਹੀਂ ਜਿਹੜਾ ਹੈਗਾ ਭੱਠੀ 'ਚ ਉੱਭਰ ਕੇ ਬਾਹਰ ਨਿਕਲ ਕੇ ਦਾਣੇ ਬਾਹਰ ਆਉਣ ਲੱਗਣਗੇ। ਸੋ ਇੱਕ ਇਹ ਨਾਲ ਜੁੜਿਆ ਵੀ ਮਾਮਲਾ ਹੈ ਤੇ ਰਾਣਾ ਗੁਰਜੀਤ ਤੇ ਸੁਖਪਾਲ ਖਹਿਰੇ ਦਾ ਜਿਹੜਾ ਮੱਕੀ ਦਾ ਖਿਲਾਰਾ, ਉਹ ਵੀ ਦੇਖਿਆ ਜਾਏਗਾ ਕਿ ਕੱਲ ਮੀਟਿੰਗ 'ਚ ਵੀ ਆਏਗਾ ਕਿ ਨਹੀਂ ਆਏਗਾ। ਜੀ
ਜੀ। ਸੋ ਨਾਲ ਹੀ ਗੱਲ ਕਰਦੇ ਜੀ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਈਡੀ ਵੱਲੋਂ ਉਹਨਾਂ ਦੀ ਚੰਡੀਗੜ੍ਹ ਦੀ ਕੋਠੀ ਆ ਉਹ ਅਟੈਚ ਕਰ ਲਈ ਗਈ ਆ। ਮਾਲਾ ਕੀ ਮਾਮਲਾ ਕੀ ਆ, ਡਰੱਗ ਦੇ ਵਿੱਚ ਉਹਨਾਂ ਕਿਹਾ ਕੋਈ ਲੈਣ ਦੇਣ ਹੋਇਆ ਸੀ, ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਸਪਸ਼ਟੀਕਰਨ ਵੀ ਦਿੱਤਾ ਸੀ ਵੀ ਕਹਿੰਦੇ ਹਾਲੇ ਤੱਕ ਮੈਨੂੰ ਕੋਈ ਲੈਟਰ ਜਾਂ ਕੋਰਟ ਦਾ ਸੰਮਣ ਕੋਈ ਮੈਨੂੰ ਨਹੀਂ ਆਇਆ, ਪਰ ਉਹਨਾਂ ਸਾਰੇ ਲੀਡਰਸ਼ਿਪ ਦਾ ਧੰਨਵਾਦ ਕੀਤਾ, ਕਹਿੰਦੇ ਜਿਹੜੇ ਮੇਰੇ ਨਾਲ ਖੜੇ ਨੇ ਜੀ।
ਬਿਲਕੁਲ, ਸੁਖਪਾਲ ਖਹਿਰਾ ਈਡੀ ਦੇ ਉੱਤੇ ਸਿੱਧੇ ਤੌਰ ਤੇ ਸਵਾਲ ਉਠਾ ਰਿਹਾ। ਉਹ ਕਹਿੰਦੇ ਮੇਰੀ ਚੰਡੀਗੜ੍ਹ ਸੈਕਟਰ ਪੰਜ 'ਚ ਉਹਨਾਂ ਦੀ ਕੋਠੀ ਹੈ। ਜਿਹੜੇ ਈਡੀ ਵੱਲੋਂ ਜਾਰੀ ਹੋਇਆ ਜੋ ਮੀਡੀਆ 'ਚ ਆਇਆ, ਉਹ ਕਹਿੰਦੇ ਕਿ ਵੀ ਮਨੀ ਲਾਂਡਰਿੰਗ ਦੇ ਮਾਮਲੇ 'ਚ ਸੈਕਟਰ ਪੰਜ ਦੀ ਜਿਹੜੀ ਖਹਿਰਾ ਦੀ ਕੋਠੀ ਹੈ ਉਹਨੂੰ ਕੁਰਕ ਕੀਤਾ ਗਿਆ, ਉਹਦੇ ਨਾਲ ਮਨੀ ਲਾਂਡਰਿੰਗ ਕੇਸ ਉਹਦੇ ਪੈਸੇ ਦੇ ਮਾਮਲਿਆਂ ਨਾਲ ਬਣੀ ਹੈ ਜਾਂ ਖਰੀਦੀ ਗਈ ਹੈ, ਉਹ ਸਾਰਾ ਕੁਝ ਜੁੜਿਆ। ਪਰ ਸੁਖਪਾਲ ਖਹਿਰਾ ਇਸ ਮਾਮਲੇ ਨੂੰ ਸਿੱਧੇ ਤੌਰ ਤੇ ਇਨਕਾਰ ਕਰਦੇ, ਡਿਨਾਈ ਕਰਦੇ ਹੈ। ਕਹਿੰਦੇ ਬਦਲਾਖੋਰੀ ਦੀ ਭਾਵਨਾ ਨਾਲ, ਕਿਉਂਕਿ ਮੈਂ ਪੰਜਾਬ 'ਚ ਗੱਲ ਕਰਦਾ ਹਾਂ, ਕਾਰਪੋਰੇਟ ਘਰਾਣਿਆਂ ਦੇ ਖਿਲਾਫ ਬੋਲਦਾ, ਭਾਜਪਾ ਦੇ ਖਿਲਾਫ ਬੋਲਦਾ, ਇਸ ਕਰਕੇ ਮੇਰੀ ਜ਼ੁਬਾਨ ਚੁੱਪ ਕਰਾਉਣ ਲਈ ਇਹ ਕੀਤਾ ਜਾ ਰਿਹਾ ਕਿ ਪੰਜਾਬ 'ਚ ਕਿਧਰੇ congress ਮੁੜ ਕੇ ਆ ਨਾ ਜਾਵੇ। ਫਿਰ ਉਹਨਾਂ ਨਾਲ ਇਹ ਵੀ ਕਿਹਾ, ਗੱਲ ਇੰਨੀ ਨਹੀਂ ਹੈ, ਕਹਿੰਦੇ ਜੇ ਪੰਜਾਬ ਦੇ congress ਦੇ ਇੰਚਾਰਜ ਆ ਜਿਹੜੇ ਬਘੇਲ ਸਾਹਿਬ ਜਿਹਨਾਂ ਨੂੰ ਲਾਇਆ ਗਿਆ ਕੌਮੀ ਲੀਡਰਸ਼ਿਪ ਵੱਲੋਂ, ਉਹਨਾਂ ਦੇ ਵੀ ਈਡੀ ਦੇ ਛਾਪੇ। ਕਹਿੰਦੇ ਜੇ ਉਹਨਾਂ ਨਾਲ ਕੋਈ ਗੱਲ ਨਹੀਂ ਬਣੀ ਤਾਂ ਸੁਖਪਾਲ ਖਹਿਰਾ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਕੁਰਕ ਕਰਨ ਦਾ ਮਾਮਲਾ ਸਿੱਧੇ ਤੌਰ ਤੇ ਕਹਿੰਦੇ ਭਾਜਪਾ ਜਿਹੜੀ ਹੈਗੀ ਹੈ, congress ਦੀ ਲੀਡਰਸ਼ਿਪ ਹੈ, ਉਹਦੀ ਜ਼ੁਬਾਨ ਚੁੱਪ ਕਰਾਉਣ ਲਈ, ਹੋਰ ਨਹੀਂ ਤਾਂ ਕਹਿੰਦੇ ਭਾਜਪਾ ਜਿਹੜੀ ਹੈਗੀ ਹੈ ਈਡੀ ਨੂੰ ਆਪਾਂ ਪਾਰਟੀ ਦੀ ਏਜੰਸੀ ਦੇ ਤੌਰ ਤੇ ਇਸਤੇਮਾਲ ਕਰ ਰਹੀ ਹੈ। ਪਰ ਦੂਜੇ ਪਾਸੇ ਈਡੀ ਨੇ ਜਿਹੜਾ ਜਾਰੀ ਕੀਤਾ ਮੀਡੀਆ 'ਚ, ਉਹਨਾਂ ਨੇ ਕਿਹਾ ਕਿ ਮਨੀ ਲਾਂਡਰਿੰਗ ਦਾ ਮਾਮਲਾ ਹੈ, ਉਸ ਮਾਮਲੇ 'ਚ ਪੈਸਿਆਂ ਦੀ ਗੱਲ ਜੁੜਦੀ ਹੈ ਸਿੱਧੇ ਤੌਰ ਤੇ ਸੈਕਟਰ ਪੰਜ ਦੀ ਕੋਠੀ ਨਾਲ, ਤੇ ਉਹਦੀ ਕੋਠੀ ਜਿਹੜੀ ਹੈਗੀ ਹੈ ਉਹ ਕੁਰਕ ਕੀਤੀ ਗਈ ਹੈ। ਸ਼ਾਇਦ ਆਪਣੇ ਆਪ 'ਚ ਪਹਿਲੀ ਮਿਸਾਲ ਹੋਏਗੀ ਕਿ ਪੰਜਾਬ 'ਚ ਕਿਸੇ ਪਾਰਟੀ ਦੇ ਲੀਡਰਸ਼ਿਪ ਦੀ ਗੱਲ ਕਰ ਲਈਏ, ਖਾਸ ਤੌਰ ਤੇ ਖਹਿਰਾ ਵਰਗੇ ਕਦਾਵਰ ਆਗੂ ਦੀ ਗੱਲ ਕਰ ਲਈਏ, ਕਿ ਉਹਦੀ ਪ੍ਰਾਪਰਟੀ ਜਾਂ ਜਾਇਦਾਦ ਮਨੀ ਲਾਂਡਰਿੰਗ ਦੇ ਮਾਮਲੇ 'ਚ ਕੁਰਕ ਕੀਤੀ ਗਈ ਹੋਵੇ। ਜੀ।
ਜੀ, ਸੋ ਦੂਜੇ ਪਾਸੇ ਨਾਲ ਹੀ ਗੱਲ ਕਰਾਂਗੇ ਜੀ ਬੀਬਾ ਹਰਸਿਮਰਤ ਕੌਰ ਬਾਦਲ ਦੀ, ਜੋ ਕਿ ਬਠਿੰਡੇ ਤੋਂ ਲੋਕ ਸਭਾ ਦੇ ਮੈਂਬਰ ਨੇ ਤੇ ਉਹਨਾਂ ਵੱਲੋਂ ਅੱਜ ਇੱਕ ਮੁੱਦਾ ਚੁੱਕਿਆ ਗਿਆ ਜੀ ਕਿਸਾਨਾਂ ਨੂੰ ਲੈ ਕੇ। ਉਹਨੇ ਕਿਹਾ ਕਿ ਜੋ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਜੋ ਪੰਜਾਬ ਦੇ ਵਿੱਚ ਹੋ ਰਿਹਾ, ਉਹਦਾ ਕੌਣ ਜ਼ਿੰਮੇਵਾਰ ਹੈ? ਤੇ ਦੂਜੇ ਪਾਸੇ ਉਹਨੇ ਕਿਹਾ ਕਿ ਕਿਸਾਨਾਂ ਨੂੰ ਮੁੱਲ ਮਿਲਣਾ ਚਾਹੀਦਾ ਤੇ ਕਈ ਮੁੱਦੇ ਪੰਜਾਬ ਦੇ ਉਹਨੇ ਉੱਥੇ ਚੁੱਕੇ ਨੇ ਜੀ।
ਬੀਬਾ ਹਰਸਿਮਰਤ ਬਾਦਲ ਦੇਖੋ ਪਾਰਲੀਮੈਂਟ ਜਦੋਂ ਗੱਲ ਕਰਦੇ ਆ, ਪਹਿਲਾਂ ਵੀ ਦੇਖਦਾ ਪੰਜਾਬ ਦੇ ਹਿੱਤਾਂ ਦੇ ਉੱਤੇ ਬੋਲਦੇ ਆ। ਅੱਜ ਉਹਨਾਂ ਨੇ ਕਿਸਾਨੀ ਮੁੱਦਿਆਂ ਦੀ ਗੱਲ ਕੀਤੀ ਹੈ।
ਜੀ।
ਉਹ ਕਹਿੰਦੇ ਲੰਮੇ ਸਮੇਂ ਤੋਂ ਕਿਸਾਨ ਲੜਾਈ ਲੜ ਰਹੇ ਆ, ਕੋਈ ਸੁਣਵਾਈ ਨਹੀਂ। ਪਹਿਲਾਂ congress ਦੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਕਿਸਾਨਾਂ ਦੀ ਸੁਣਵਾਈ ਨਹੀਂ ਕੀਤੀ। ਹੁਣ ਕੇਂਦਰ 'ਚ ਭਾਜਪਾ ਦੀ ਸਰਕਾਰ ਹੈ, ਉਹ ਵੀ ਅਨਿਆਂ ਕਰ ਰਹੀ ਹੈ। ਪੰਜਾਬ 'ਚ ਆਪ ਦੀ ਸਰਕਾਰ ਹੈ, ਉਹ ਵੀ ਅਨਿਆਂ ਕਰ ਰਹੀ ਹੈ। ਉਹ ਕਹਿੰਦੇ ਕਿਸਾਨੀ ਮਸਲੇ ਦਾ ਹੱਲ ਹੋਣਾ ਚਾਹੀਦਾ ਹੈ, ਇਹਨਾਂ ਦੀਆਂ ਗੱਲਾਂ ਮੰਨੀਆਂ ਜਾਣੀਆਂ ਚਾਹੀਦੀਆਂ। ਲੰਮੇ ਸਮੇਂ ਤੋਂ ਅੰਦੋਲਨ ਕਰ ਰਿਹਾ ਹੈ, ਉਹ ਅੰਦੋਲਨ ਦੀ ਸੁਣਵਾਈ ਕੋਈ ਨਹੀਂ, ਜਦੋਂ ਕਿ ਕਿਸਾਨ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਜਿਹੜਾ ਖੇਤੀ ਦਾ ਢਾਂਚਾ ਹੈਗਾ। ਜੇ ਆਪਾਂ ਕੇਂਦਰ ਦੀ ਗੱਲ ਕਰੀਏ, ਸਮੁੱਚੇ ਤੌਰ ਤੇ ਦੇਸ਼ ਦੀ ਗੱਲ ਕਰੀਏ, ਤਾਂ ਖੇਤੀ ਬਗੈਰ ਪੰਜਾਬ ਨੂੰ ਗੱਲ ਕਰੀਏ ਚਾਹੇ ਦੇਸ਼ ਦੀ ਗੱਲ ਕਰੀਏ, ਸੋਚਿਆ ਨਹੀਂ ਜਾ ਸਕਦਾ। ਤਾਂ ਫਿਰ ਕਿਉਂ ਕਿਸਾਨੀ ਨੂੰ ਇਸ ਕਦਰ ਰੋਲਿਆ ਜਾ ਰਿਹਾ ਜਾਂ ਇਗਨੋਰ ਕੀਤਾ ਜਾ ਰਿਹਾ? ਇਹ ਬੀਬਾ ਹਰਸਿਮਰਤ ਬਾਦਲ ਨੇ ਇਹ ਵੱਡਾ ਸਵਾਲ ਪਾਰਲੀਮੈਂਟ ਦੇ ਅੰਦਰ ਕਿਸਾਨਾਂ ਦੇ ਹਿੱਤ 'ਚ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਗੱਲ ਮੈਂ ਇਹ ਜ਼ਰੂਰ ਕਹਿਣੀ ਚਾਹਾਂਗਾ ਕਿ ਇੱਕ ਪਾਸੇ akalidal ਦੇ ਅੰਦਰ ਲੀਡਰਸ਼ਿਪ ਨੂੰ ਲੈ ਕੇ, ਮਰਿਆਦਾ ਨੂੰ ਲੈ ਕੇ ਘਮਸਾਨ ਮਚਿਆ, ਪਰ ਬੀਬਾ ਹਰਸਿਮਰਤ ਬਾਦਲ ਨੇ ਇੱਕ ਵੱਖਰੇ ਤੌਰ ਤੇ ਆਪਣੀ ਸੁਰ ਦੇ ਨਾਲ ਜਿਹੜਾ ਹੈਗਾ ਕੇਂਦਰ ਦੇ ਵਿੱਚ ਪਾਰਲੀਮੈਂਟ ਜਿਹੜੀ ਦੇਸ਼ ਦੀ ਸਰਵਉੱਚ ਜਮਹੂਰੀ ਸੰਸਥਾ ਹੈਗੀ ਹੈ, ਕਿਸਾਨਾਂ ਦੇ ਹੱਕ 'ਚ, ਕਿਸਾਨਾਂ ਦੇ ਹਿੱਤ ਦੇ ਵਿੱਚ ਆਵਾਜ਼ ਉਠਾਈ। ਉਹਨਾਂ ਨੇ ਇਹ ਵੀ ਚੇਤੇ ਕਰਾਇਆ ਕਿ ਪਿਛਲੇ ਸਮੇਂ 'ਚ ਅਸੀਂ ਜਦੋਂ ਸਾਰਾ ਕੁਝ ਕੇਂਦਰ ਤੋਂ ਛੱਡਿਆ, ਪਾਰਲੀਮੈਂਟ ਮੈਂਬਰ ਦੇ ਨਾਲ ਨਾਲ ਜਿਹੜੀ ਉਹਨਾਂ ਨੇ ਕੈਬਨਿਟ ਦਾ ਜਿਹੜਾ ਸੀਟ ਸੀ ਉਹ ਛੱਡੀ, ਕੈਬਨਿਟ ਛੱਡੀ, ਭਾਜਪਾ ਨਾਲ ਸਾਂਝ ਛੱਡੀ, ਉਹ ਇਸੇ ਕਰਕੇ ਛੱਡੀ, ਕਹਿੰਦੇ ਅਸੀਂ ਕਿਸਾਨਾਂ ਦੇ ਨਾਲ akalidal ਡਟ ਕੇ ਖੜਾ ਹੈ। ਜੀ।
ਜੀ, ਸੋ ਜਾਂਦੇ ਨੇ ਥੋੜ੍ਹੀ ਜਿਹੀ ਖਬਰ ਲਵਾਂਗੇ ਜੀ ਐਮਪੀ ਅੰਮ੍ਰਿਤਪਾਲ ਸਿੰਘ ਨੇ, ਜਿੱਥੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਵੀ ਜੇਕਰ ਮੈਂ ਲੋਕ ਸਭਾ ਦੀ ਕਾਰਵਾਈ ਦੇ ਵਿੱਚ ਹਾਜ਼ਰ ਨਹੀਂ ਹੁੰਦੀ ਤਾਂ ਮੇਰੀ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਵੇਗੀ, ਪਰ ਕੋਰਟ ਨੇ ਕਹਿਤਾ ਮੈਂਬਰਸ਼ਿਪ ਰੱਦ ਨਹੀਂ ਹੋਵੇਗੀ ਤੇ ਛੁੱਟੀ ਵੀ ਨਹੀਂ ਦਿੱਤੀ ਜੀ।
ਦੇਖੋ, ਆਪਾਂ ਪਹਿਲਾਂ ਵੀ ਇਸ ਮਾਮਲੇ ਦਾ ਅਕਸਰ ਦਰਸ਼ਕਾਂ ਨਾਲ ਜ਼ਿਕਰ ਕਰਦੇ ਰਹਿੰਦੇ ਹਾਂ।
ਜੀ।
ਭਾਈ ਅੰਮ੍ਰਿਤਪਾਲ ਦਾ ਜਦੋਂ ਪਾਰਲੀਮੈਂਟ ਮੈਂਬਰ ਦੇ ਤੌਰ ਤੇ ਉਹਨਾਂ ਦੇ ਅਧਿਕਾਰਾਂ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਖਡੂਰ ਸਾਹਿਬ ਦੇ ਹਲਕੇ ਦੀ ਗੱਲ ਕਰਦੇ ਹਾਂ, ਭਾਈ ਅੰਮ੍ਰਿਤਪਾਲ ਇਸ ਵੇਲੇ ਜੇਲ੍ਹ 'ਚ ਬੰਦ ਨੇ। ਉਹਨਾਂ ਨੇ ਆਪਣੇ ਵੱਲੋਂ ਅਰਜ਼ੀ ਦਿੱਤੀ, ਪਾਰਲੀਮੈਂਟ ਦਾ ਸਿਸਟਮ ਹੈ ਜਿਹੜਾ, ਉਹਦੀ ਸੰਸਦੀ ਕਮੇਟੀ ਹੈ, ਇਹ ਠੀਕ ਹੈ ਕਿ ਉਹਦੀ ਛੁੱਟੀ ਮਨਜ਼ੂਰ ਕਰ ਦਿੱਤੀ ਗਈ ਕਿ ਵੀ ਜੇ ਨਹੀਂ ਆ ਸਕਦੇ ਤਾਂ ਛੁੱਟੀ ਪ੍ਰਵਾਨ ਹੈ। ਉਹ ਛੁੱਟੀ ਪ੍ਰਵਾਨ ਕਰਨ ਦਾ ਇੱਕ ਅਰਥ ਇਹ ਹੋਇਆ ਕਿ ਉਹਨਾਂ ਦੀ ਮੈਂਬਰਸ਼ਿਪ ਤਾਂ ਬਹਾਲ ਰਹੇਗੀ, ਮੈਂਬਰਸ਼ਿਪ ਲਈ ਕੋਈ ਖਤਰਾ ਨਹੀਂ। ਪਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨਾਲ ਇਹ ਵੀ ਸਪਸ਼ਟ ਕਰ ਦਿੱਤਾ ਕਿ ਉਹ ਸੈਸ਼ਨ ਅਟੈਂਡ ਨਹੀਂ ਕਰਨਗੇ। ਇਹ ਵੀ ਫੈਸਲਾ ਨਾਲ ਆ ਗਿਆ।
ਸੋ ਦੋਨੇ ਗੱਲਾਂ, ਮੈਂਬਰਸ਼ਿਪ ਕਾਇਮ ਹੈ, ਪਰ as a parliament member Khadur Sahib ਹਲਕੇ ਦੀ ਨੁਮਾਇੰਦਗੀ ਦੇ ਤੌਰ ਤੇ ਆਪਾਂ ਗੱਲ ਕਰੀਏ ਤਾਂ ਪੰਜਾਬ ਜਿਹੜਾ ਇੱਕ ਪਾਰਲੀਮੈਂਟ ਮੈਂਬਰ ਦੇ ਤੌਰ ਤੇ ਜਿਹੜੀ ਪਾਰਲੀਮੈਂਟ 'ਚ ਆਵਾਜ਼ ਉਠਾਉਣ ਵਾਲੀ ਇੱਕ ਧਿਰ ਕਹਿ ਲਈਏ, ਇੱਕ ਮੈਂਬਰ ਕਹਿ ਲਈਏ, ਉਹਦੇ ਤੋਂ ਵਾਂਝਾ ਰਹੇਗਾ ਆਉਣ ਵਾਲੇ ਸਮੇਂ 'ਚ, ਕਿਉਂਕਿ ਜੋ ਹੱਕ ਮੰਗਿਆ ਜਾ ਰਿਹਾ ਸੀ ਭਾਈ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਜਾ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦਾ, ਉਹ ਹੱਕ ਜਿਹੜਾ ਉਹਨਾਂ ਨੂੰ ਮਿਲਦਾ ਨਜ਼ਰ ਨਹੀਂ ਆ ਰਿਹਾ। ਜੀ
ਜੀ। ਸੋ ਸਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।